हाँ, ख्याल रखना, पानी दोबारा आ रहा है।
हाँ सर, सुना सर।
पता लग गया ना आपको?
हाँ, पता लग गया।
हाँ सर, अपना भी ख्याल रखना, लोगों का भी।
हाँ।
ये आपकी ड्यूटी और बढ़ जाएगी। एक बार फिर पानी आ रहा है तो ख्याल रखना आप, ठीक है?
ठीक। ठीक।
हाँ, कोई जरूरत हो तो एज ए MLA हलके का विधायक हूँ तो मेरे को बोल देना, ठीक है? रिस्क नहीं लेना, ना आप लेना ना लोगों को लेना, पानी से दूर रहना, ख्याल रखना बस, ठीक।
ना सर।
ओके। ਵਧਣਾ ਸ਼ੁਰੂ ਹੋ ਗਿਆ, ਪਿੱਛੇ ਬਰਸਾਤ ਬਹੁਤ ਪੈਣੀ ਸ਼ੁਰੂ ਹੋ ਗਈ ਹੈ ਤੇ ਸੱਤ ਤਰੀਕ ਤੱਕ ਖਤਰਾ ਹੈ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ।
ਜੇ ਆਪਾਂ ਸੱਤ ਤਰੀਕ ਤੱਕ ਪਰਮਾਤਮਾ ਨੇ ਕਿਰਪਾ ਕਰਤੀ ਤੇ ਆਪਾਂ ਸਾਰੇ ਠੀਕ ਰਹਾਂਗੇ। ਮੈਂ ਸਾਰੇ ਤੁਸੀਂ ਬੰਨ ਜਿਹੜੇ ਚੈੱਕ ਕਰਨ ਡਿਆ, ਜਿਹੜੇ ਜਿੱਥੋਂ ਆਪਾਂ ਨੂੰ ਖਤਰਾ ਲੱਗਦਾ।
ਠੀਕ ਹੈ।
ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਕ ਤੇ ਪਾਣੀ ਦੇ ਲਾਗੇ ਨਹੀਂ ਜਾਣਾ, ਇੱਕ ਜਿਹੜਾ ਤੁਸੀਂ ਸਾਰਿਆਂ ਨੇ ਸੇਫ ਜਗ੍ਹਾ ਤੇ ਸੁਰੱਖਿਅਤ ਜਗ੍ਹਾ ਤੇ ਜਾਣਾ, ਠੀਕ ਹੈ ਨਾ?
ਠੀਕ ਹੈ।
ਹਾਂ, ਕਿਉਂਕਿ ਅੱਗੇ ਘਰ ਤੇ ਅੱਗੇ ਖਰਾਬ ਨੇ, ਸਾਰੇ ਦੁਬਾਰਾ ਬਣਾਉਣੇ ਪੈਣੇ ਤੇ ਕੋਈ ਉੱਥੇ ਜਾ ਕੇ ਫਿਰ ਕੋਈ ਨੁਕਸਾਨ ਨਾ ਹੋ ਜਾਵੇ, ਠੀਕ ਹੈ?
ਹਾਂਜੀ ਸਰ। ਹਾਂਜੀ। ਠੀਕ ਹੈ।
ਸੋ ਸਰਕਾਰ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ, ਘਬਰਾਉਣਾ ਨਹੀਂਗਾ।
ਠੀਕ ਹੈ।
ਹਾਂ, ਮੈਨੂੰ ਅੱਧੀ ਰਾਤ ਆਵਾਜ਼ ਦੋਗੇ, ਅੱਧੀ ਰਾਤ ਆ ਜਾਊਂਗਾ।
ਠੀਕ।
ਅੱਜ ਹੀ ਪਾਣੀ ਵਧਿਆ, ਮੈਂ ਉਸੇ ਵੇਲੇ ਆ ਗਿਆ। ਸੋ ਮੈਂ ਤੁਹਾਨੂੰ ਕਹਿਣਾ ਵੀ ਤਕੜੇ ਹੋ ਕੇ ਹੌਸਲੇ ਨਾਲ ਇਹ ਟਾਈਮ ਨੂੰ ਪਾਸ ਕਰਨਾ।